ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 22 ਦਸੰਬਰ ਹੈ। ਮੈਂ ਮਹਿਕਦੀਪ ਕੌਰ, ਕਲਾਸ 11ਵੀਂ, Dasmesh Parivar International School, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮ ਹੈ, ਸਾਧੋ ਇਹ ਤਨ ਮਿਥਿਆ ਜਾਣੋ, ਯਾ ਭੀਤਰ ਜੋ ਰਾਮ ਬਸਤ ਹੈ, ਸਾਚੋ ਤਾਹਿ ਪਛਾਨੋ। ਹੇ ਸੰਤ ਜਨੋ, ਇਹ ਸਰੀਰ ਨਾਸਵੰਤ ਹੈ, ਇਸ ਨੂੰ ਨਾਸਵੰਤ ਹੀ ਸਮਝਣਾ ਕਰੋ। ਇਸ ਸਰੀਰ ਵਿੱਚ ਜੋ ਪਰਮੇਸ਼ਰ ਵਸਦਾ ਹੈ, ਉਹ ਸੱਚ ਸਰੂਪ ਹੈ, ਉਸ ਨੂੰ ਸਦਾ ਕਾਇਮ ਰਹਿਣ ਵਾਲਾ ਸਮਝੋ। ਜਿਸ ਤਰ੍ਹਾਂ ਸੁਪਨੇ ਵਿੱਚ ਕੋਈ ਚੀਜ਼ ਮਿਲਦੀ ਹੈ, ਇਹ ਸੰਸਾਰ ਵੀ ਉਸੇ ਵਸਤੂ ਵਾਂਗ ਝੂਠਾ ਹੈ। ਸੁਪਨੇ ਵਾਲਾ ਸਭ ਕੁਝ ਜਾਗਦਿਆਂ ਹੀ ਖਤਮ ਹੋ ਜਾਂਦਾ ਹੈ। ਇਸ ਸੰਸਾਰ, ਇਸ ਧਨ ਦੌਲਤ ਨੂੰ ਵੇਖ ਕੇ ਕਿਉਂ ਹੰਕਾਰ ਕਰਦਾ ਹੈ? ਸੰਸਾਰ ਵਿੱਚ ਕੋਈ ਚੀਜ਼ ਵੀ ਤੇਰੇ ਨਾਲ ਨਹੀਂ ਜਾਵੇਗੀ। ਅੰਤ ਸਮੇਂ ਤੇਰੇ ਨਾਲ ਕੇਵਲ ਪਰਮੇਸ਼ਰ ਦਾ ਨਾਮ ਹੀ ਜਾਵੇਗਾ। ਤੂੰ ਸੰਸਾਰੀ ਵਸਤਾਂ ਨਾਲ ਕਿਉਂ ਚੰਬੜਿਆ ਫਿਰਦਾ ਹੈ? ਕਿਸੇ ਦੀ ਖੁਸ਼ਾਮਦ ਕਰਨੀ, ਕਿਸੇ ਦੀ ਨਿੰਦਿਆ ਕਰਨੀ, ਇਹਨਾਂ ਦੋਵਾਂ ਦਾ ਤਿਆਗ ਕਰਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਿਆ ਕਰ। ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਣਾ ਕਰ। ਗੁਰੂ ਜੀ ਆਖਦੇ ਹਨ, ਅਕਾਲ ਪੁਰਖ ਇੱਕ ਹੈ, ਉਸ ਦੀ ਉਸਤਤ ਕਰਨੀ, ਵਡਿਆਈ ਕਰਨੀ ਹੀ ਯੋਗ ਹੈ, ਜੋ ਸਾਰੇ ਜੀਵਾਂ ਦੇ ਹਿਰਦੇ ਵਿੱਚ ਵਸਦਾ ਹੈ, ਸਰਬ ਵਿਆਪਕ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰਾ ਸੰਸਾਰ, ਸੰਸਾਰ ਦੀਆਂ ਵਸਤਾਂ, ਮਨੁੱਖ ਦਾ ਆਪਣਾ ਸਰੀਰ, ਇਹ ਸਭ ਕੁਝ ਨਾਸਵੰਤ ਹੈ। ਇਸ ਨਾਲ ਮੋਹ ਨਹੀਂ ਕਰਨਾ ਚਾਹੀਦਾ। ਮੋਹ, ਪਿਆਰ, ਭਰੋਸਾ ਕੇਵਲ ਪਰਮੇਸ਼ਰ ਤੇ ਹੀ ਕਰਨਾ ਚਾਹੀਦਾ ਹੈ, ਜੋ ਸਦਾ ਕਾਇਮ ਰਹਿਣ ਵਾਲਾ ਹੈ, ਸਰਬ ਵਿਆਪਕ ਹੈ।
ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰ ਲੈਣਾ ਚਾਹੀਦਾ ਹੈ। ਇਹੋ ਜ਼ਿੰਦਗੀ ਦਾ ਮਨੋਰਥ ਹੈ। ਪਿਆਰੇ ਵਿਦਿਆਰਥੀਓ, ਮਾਪਿਆਂ ਦੀ ਕਦਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਉਹਨਾਂ ਦੀਆਂ ਅਸੀਸਾਂ ਤੁਹਾਡਾ ਭਲਾ ਕਰਨਗੀਆਂ, ਸਾਰੀ ਉਮਰ ਤੁਹਾਡੇ ਕੰਮ ਆਉਣਗੀਆਂ। ਉਹਨਾਂ ਦੇ ਲਾਗੇ ਬੈਠ ਕੇ ਉਹਨਾਂ ਪਾਸੋਂ ਜ਼ਿੰਦਗੀ ਦੀਆਂ ਅਮੋਲਕ ਗੱਲਾਂ ਸੁਣਿਆ ਕਰੋ, ਤੁਹਾਡੇ ਕੰਮ ਆਉਣਗੀਆਂ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।